ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਮਾਂ ਦੀਆਂ ਬਾਲੀਆਂ ਵਿਕ ਗਈਆਂ, ਭਾਗ ਤੀਜਾ ਤੇ ਆਖਰੀ। ਇਸ ਕਹਾਣੀ ਨੂੰ ਲਿਖਿਆ ਹੈ ਦੀਪ ਸ਼ੇਰਗਿੱਲ ਜੀ ਨੇ। ਘਰ ਪੁੱਜ ਕੇ ਰਹਿਮਤ ਨੂੰ ਸਭ ਕੁਝ ਬਦਲਿਆ ਜਿਹਾ ਜਾਪਦਾ ਸੀ। ਰਾਤ ਨੂੰ ਅਸਮਾਨ ਤੇ ਤਾਰੇ, ਚੰਨ, ਉਸ ਵਿੱਚ ਨਵਤੇਜ ਦਾ ਉਸ ਨੂੰ ਤੱਕਦਾ ਚਿਹਰਾ, ਸਭ ਉਸ ਨੂੰ ਇਸ਼ਕ ਹੋ ਗਿਆ ਹੋਣ ਦੀ ਗਵਾਹੀ ਭਰ ਰਹੇ ਸਨ। ਉਹ ਲੇਟੀ ਗੁਣਗੁਣਾ ਰਹੀ ਸੀ ਮਨੋ-ਮਨੀ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਆਖੋ ਨੀ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੋ ਕੋਈ। ਫਿਰ ਦੂਸਰੇ ਦਿਨ ਦਾ ਨਵਤੇਜ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਉਹ ਆਪਣੇ ਨਾਲ ਹੀ ਬੋਲੀ ਜਾ ਰਿਹਾ ਸੀ ਕਿ ਕੀ ਰਹਿਮਤ ਉਸਨੂੰ ਪਸੰਦ ਕਰਦੀ ਹੋਵੇਗੀ ਜਾਂ ਨਹੀਂ, ਕੀ ਸੋਚਿਆ ਹੋਏਗਾ ਉਸਨੇ ਮੇਰੇ ਬਾਰੇ। ਦੂਸਰੇ ਦਿਨ ਦਾ ਉਹ ਬੇਸਬਰੀ ਨਾਲ ਇੰਤਜ਼ਾਰ ਕਰਦਾ। ਉਸਨੂੰ ਰਾਤ ਇੰਨੀ ਵੱਡੀ ਲੱਗ ਰਹੀ ਸੀ ਜਿਵੇਂ ਘੜੀ ਦੀਆਂ ਸੂਈਆਂ ਰੁਕ ਕੇ ਚੱਲ ਰਹੀਆਂ ਹੋਵਣ। ਸਾਰੀ ਰਾਤ ਉਸਨੇ ਉਸਲਵੱਟੇ ਖਾਂਦੇ ਹੋਏ ਬਿਤਾਈ। ਮਸਾਂ ਦਿਨ ਚੜ੍ਹਿਆ। ਚਿੜੀਆਂ ਦੀ ਚੀਂ-ਚੀਂ ਅਤੇ ਕੁੱਕੜ ਦੀ ਬਾਂਗ ਤੋਂ ਪਹਿਲਾਂ ਹੀ ਉੱਠ ਕੇ ਉਹ ਬਿਸਤਰਾ ਇਕੱਠਾ ਕਰ, ਪਾਣੀ ਦੇ ਛਿੱਟੇ ਅੱਖਾਂ ਵਿੱਚ ਮਾਰੇ ਤੇ ਕਿਹਾ, ਅੱਜ ਲੱਗਦਾ ਬੇਬੇ ਬਾਪੂ ਤੇ ਨਿੱਕੀ ਨੂੰ ਦੇਰੀ ਹੋ ਗਈ ਆ, ਚਲੋ ਕੋਈ ਨਾ ਮੈਂ ਚਾਹ ਬਣਾ ਦਿੰਦਾਂ ਸਭ ਲਈ। ਫਿਰ ਉਹ ਰਸੋਈ ਵਿੱਚ ਜਾਂਦਾ ਤੇ ਪਿੱਤਲ ਦੀ ਪਤੀਲੀ ਉਸਦੇ ਹੱਥ 'ਚੋਂ ਡਿੱਗ ਜਾਂਦੀ ਆ ਪਾਣੀ ਪਾਉਂਦੇ ਹੋਏ। ਖੜਕਾ ਸੁਣ ਕੇ ਨਵਤੇਜ ਦੀ ਬੇਬੇ ਦੀ ਅੱਖ ਖੁੱਲ੍ਹ ਜਾਂਦੀ ਆ ਤੇ ਉਹਨੇ ਸੋਚਿਆ ਕਿ ਬਿੱਲੀ ਵੜ ਗਈ ਆ ਰਸੋਈ ਵਿੱਚ, ਉਸਨੇ ਗਿਰਾ ਦਿੱਤਾ ਕੁਝ, ਤਾਂ ਉਹ ਉਸਨੂੰ ਭਜਾਉਣ ਦੇ ਲਈ ਸੋਟੀ ਚੁੱਕ ਕੇ ਲਿਆਉਂਦੀ ਆ। ਰਸੋਈ ਵੱਲ ਵਾਹੋ-ਦਾਹੀ ਆਉਂਦੀ ਬੇਬੇ ਨੂੰ ਵੇਖ ਕੇ ਨਵਤੇਜ ਡਰ ਗਿਆ। ਉਸਨੇ ਇੱਕਦਮ ਰੋਕਿਆ ਇਹ ਕਹਿ ਕੇ, ਬੇਬੇ ਕੀ ਹੋਇਆ, ਸੋਟੀ ਕਿਉਂ ਚੁੱਕੀ ਆ ਰਹੀ ਆਂ ਮੇਰੇ ਤੇ? ਬੇਬੇ: ਵੇ ਖੋਟ, ਤੂੰ ਕੀ ਕਰੀ ਜਾਂਨਾਂ ਇੱਥੇ ਖੜ੍ਹਾ ਤੜਕੇ-ਤੜਕੇ ਰਸੋਈ ਵਿੱਚ, ਮੈਨੂੰ ਆਵਾਜ਼ ਮਾਰ ਦੇਣੀ ਸੀ। ਚਾਹ ਧਰੀ ਆ ਬੀਬੀ। ਨਵਤੇਜ: ਅੱਜ ਮੈਂ ਹੀ ਜਲਦੀ ਉੱਠ ਗਿਆ ਲੱਗਦਾ ਬੇਬੇ। ਨਵਤੇਜ ਨੂੰ ਉਸਦੀ ਬੇਬੇ ਨੇ ਹੱਸਦਿਆਂ ਕਿਹਾ, ਤੂੰ ਤੇ ਇੰਨੀਆਂ ਹਾਕਾਂ ਮਾਰਨ ਤੇ ਵੀ ਨਹੀਂ ਉੱਠਦਾ, ਅੱਜ ਕਿੱਧਰੋਂ ਸੂਰਜ ਉੱਗ ਪਿਆ। ਫਿਰ ਉਹ ਉਸਨੂੰ ਚਾਹ ਬਣਾ ਕੇ ਪਿਆਉਂਦੀ ਆ ਤੇ ਨਵਤੇਜ ਸੈਰ ਲਈ ਚਲਾ ਜਾਂਦਾ, ਪਰ ਉਸਦਾ ਦਿਲ ਤੇ ਦਿਮਾਗ ਰਹਿਮਤ ਵੱਲ ਹੀ ਹੁੰਦਾ। ਫਿਰ ਵਾਪਸ ਆ ਕੇ ਉਹ ਤਿਆਰ ਹੁੰਦਾ ਸਕੂਲ ਲਈ। ਅੱਜ ਉਹ ਬੱਸ ਵਿੱਚ ਨਹੀਂ ਜਾਂਦਾ, ਆਪਣੇ ਬਾਪੂ ਜੀ ਦਾ ਸਕੂਟਰ ਲੈ ਕੇ ਜਾਂਦਾ ਤਾਂ ਕਿ ਰਹਿਮਤ ਦੇ ਆਉਣ ਤੋਂ ਪਹਿਲਾਂ ਪੁੱਜ ਜਾਵੇ। ਸਕੂਲ ਪੁੱਜ ਕੇ ਉਹ ਕੁਝ ਸਮਾਂ ਗਰਾਊਂਡ ਵਿੱਚ ਬੈਠ ਜਾਂਦਾ, ਕਿਉਂਕਿ ਅੱਜ ਉਸ ਤੋਂ ਖੇਡਿਆ ਵੀ ਨਹੀਂ ਸੀ ਜਾ ਰਿਹਾ। ਫਿਰ ਕੁਝ ਸਮੇਂ ਬਾਅਦ ਉਹ ਰਹਿਮਤ ਨੂੰ ਆਉਂਦੇ ਹੋਏ ਵੇਖਦਾ ਹੈ। ਉਹ ਜਸਮੀਤ ਨਾਲ ਤੁਰੀ ਆ ਰਹੀ ਸੀ। ਜਦੋਂ ਜਸਮੀਤ ਚਲੀ ਗਈ ਤਾਂ ਉਹ ਰਹਿਮਤ ਨੂੰ ਆਉਂਦੇ ਵੇਖ ਕੇ, ਆਪਣੇ ਵੱਲ ਵੇਖ ਕੇ ਉਸਦੀ ਧੜਕਣ ਤੇਜ਼ ਹੋ ਗਈ। ਉਹ ਮਨੋ-ਮਨੀ ਸੋਚ ਰਿਹਾ ਸੀ ਕਿ ਕੀ ਉਹ ਉਸਨੂੰ ਹਾਂ ਕਰੇਗੀ ਜਾਂ ਫਿਰ ਨਾ।
"ਹਾਂਜੀ ਨਵਤੇਜ, ਤੁਸੀਂ ਠੀਕ ਓ?" ਰਹਿਮਤ ਨੇ ਕਿਹਾ। ਨਵਤੇਜ: "ਹਾਂਜੀ ਬਿਲਕੁਲ, ਬਿਲਕੁਲ, ਮੈਨੂੰ ਕੀ ਹੋਇਆ, ਤੁਸੀਂ ਦੱਸੋ ਕਿਵੇਂ ਓ?" ਰਹਿਮਤ: "ਲੱਗਦਾ ਤਾਂ ਨੀ, ਅੱਖਾਂ ਲਾਲ ਜਿਹੀਆਂ ਲੱਗਦੀਆਂ ਤੇ ਚਿਹਰਾ ਵੀ ਉਤਰਿਆ-ਉਤਰਿਆ ਜਿਹਾ ਲੱਗਦਾ। ਮੈਨੂੰ ਨੀ ਲੱਗਦਾ ਕਿ ਤੁਸੀਂ ਠੀਕ ਓ।" ਨਵਤੇਜ: "ਨਹੀਂ-ਨਹੀਂ, ਉਹ ਤਾਂ ਨੀਂਦ ਨਹੀਂ ਆਈ ਮੈਨੂੰ ਸਾਰੀ ਰਾਤ।" ਉਹ ਇੱਕਦਮ ਬੋਲਿਆ। ਰਹਿਮਤ: "ਮੈਨੂੰ ਵੀ ਨਹੀਂ ਆਈ, ਬੱਸ ਤੁਹਾਡਾ ਹੀ ਖ਼ਿਆਲ ਆਉਂਦਾ ਰਿਹਾ।" ਫਿਰ ਦੋਵੇਂ ਹੱਸ ਪਏ ਕਿਉਂਕਿ ਦਿਲ ਦੀ ਗੱਲ ਜ਼ਬਾਨ 'ਤੇ ਖੁਦ ਹੀ ਆ ਗਈ ਸੀ ਤੇ ਦੋਵਾਂ ਨੇ ਮੰਨ ਲਿਆ ਸੀ ਇੱਕ ਦੂਜੇ ਸਾਹਮਣੇ ਕਿ ਹਾਂ, ਅਸੀਂ ਦੋਨੇ ਇੱਕ ਦੂਜੇ ਨੂੰ ਪੂਰੇ ਦਿਲ ਤੋਂ ਪਸੰਦ ਕਰਦੇ ਹਾਂ ਤੇ ਅੱਗੇ ਜਾ ਕੇ ਇੱਕ ਦੂਜੇ ਦੇ ਹਮਸਫ਼ਰ ਬਣਨਾ ਚਾਹੁੰਦੇ ਹਾਂ। ਦੋਵੇਂ ਫੈਸਲਾ ਕਰਦੇ ਨੇ ਕਿ ਆਪਣੇ ਮਾਪਿਆਂ ਦੀ ਇੱਜ਼ਤ ਦਾ ਖ਼ਿਆਲ ਰੱਖਣਾ ਹੈ, ਪੜ੍ਹਾਈ ਕਰਨੀ ਆ ਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਤੇ ਫਿਰ ਵਿਆਹ ਕੋਈ ਵਿਚੋਲਾ ਪਾ ਕੇ ਕਰਾਉਣਾ ਹੈ। ਪਰ ਇਨਸਾਨ ਦੇ ਸੋਚਿਆਂ ਸਭ ਕੁਝ ਥੋੜ੍ਹਾ ਹੁੰਦਾ। ਕਾਲ ਦੇ ਗਰਭ ਵਿੱਚ ਕੀ ਲੁਕਿਆ ਹੁੰਦਾ, ਇਹ ਅੱਜ ਤੱਕ ਕੋਈ ਨਹੀਂ ਜਾਣ ਪਾਇਆ। ਤਾਰੀ ਜੋ ਕਿ ਰਹਿਮਤ ਤੋਂ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਜੁਗਤ ਬਣਾ ਰਿਹਾ ਸੀ ਤਾਂ ਉਸਦੀ ਨਜ਼ਰ ਉਸਦੀ ਭੈਣ ਜਸਮੀਤ 'ਤੇ ਪੈਂਦੀ ਆ। ਉਸਨੇ ਸੋਚਿਆ, ਬੱਸ ਮਿਲ ਗਿਆ ਮੋਹਰਾ ਹੁਣ, ਹੁਣ ਬਣੂ ਅਸਲੀ ਗੱਲ। ਉਸਨੇ ਜਸਮੀਤ ਨੂੰ ਆਪਣੇ ਜਾਲ ਵਿੱਚ ਹੌਲੀ-ਹੌਲੀ ਫਸਾਉਣਾ ਸ਼ੁਰੂ ਕਰ ਦਿੱਤਾ। ਉਸਨੂੰ ਆਨੇ-ਬਹਾਨੇ ਉਸਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹ, ਕਦੀ ਕਾਰਡ, ਕਦੇ ਗਿਫ਼ਟ ਆਦਿ ਦੇ-ਦੇ ਕੇ ਸੁਭਾਅ ਤੋਂ ਚੰਚਲ ਤੇ ਬੇਸਮਝ ਜਿਹੀ ਹੋਣ ਕਰਕੇ ਉਹ ਤਾਰੀ ਦੇ ਅਸਲ ਰੂਪ ਤੋਂ ਬੇਖ਼ਬਰ ਉਸਦੀਆਂ ਗੱਲਾਂ ਵਿੱਚ ਆਉਂਦੀ ਗਈ ਤੇ ਉਸ ਤੋਂ ਪੁੱਛਦਾ ਗਿਆ, ਦੱਸਦੀ ਗਈ ਤੇ ਲੈਂਡਲਾਈਨ ਦਾ ਨੰਬਰ ਵੀ ਪਤਾ ਲੱਗ ਗਿਆ ਸੀ ਹੁਣ ਤਾਂ ਉਸਨੂੰ। ਨਵਤੇਜ ਜੋ ਕਿ ਪਹਿਲਾਂ ਤੋਂ ਹੀ ਫ਼ਿਕਰਮੰਦ ਸੀ ਰਹਿਮਤ ਲਈ, ਉਸਨੇ ਤਾਰੀ ਤੇ ਜਸਮੀਤ ਨੂੰ ਜਦੋਂ ਇਕੱਠੇ ਵੇਖਿਆ ਤਾਂ ਉਸਨੂੰ ਜੋ ਡਰ ਸੀ ਉਹ ਸੱਚ ਸਾਬਤ ਹੋਇਆ। ਤਾਰੀ ਜਸਮੀਤ ਨੂੰ ਨੁਕਸਾਨ ਪਹੁੰਚਾ ਕੇ ਰਹਿਮਤ ਤੋਂ ਬਦਲਾ ਲੈਣਾ ਚਾਹੁੰਦਾ ਸੀ। ਰਹਿਮਤ ਨੂੰ ਨਵਤੇਜ ਨੇ ਦੱਸਿਆ ਕਿ ਜਸਮੀਤ ਦੇ ਕਦਮ ਬਹਿਕ ਸਕਦੇ ਨੇ, ਤਾਰੀ ਪੱਕਾ ਕੋਈ ਨੁਕਸਾਨ ਪਹੁੰਚਾ ਕੇ ਰਹੇਗਾ, ਮੈਨੂੰ ਉਸਦਾ ਪਤਾ, ਉਹ ਕਿਸੇ ਵੀ ਹੱਦ ਤੱਕ ਗਿਰ ਸਕਦਾ। ਹੁਣ ਉਹ ਜਸਮੀਤ ਨੂੰ ਰੋਜ਼ ਮਿਲੇਗਾ। ਰਹਿਮਤ ਘਬਰਾ ਗਈ ਸੀ। ਖੁਦ ਤਾਂ ਉਹ ਮੁਕਾਬਲਾ ਕਰ ਲੈਂਦੀ ਪਰ ਆਪਣੀ ਨਿੱਕੀ ਭੈਣ ਜੋ ਕਿ ਨਾਸਮਝੀ ਨਾਲ ਭਰੀ ਸੀ, ਹੁਣ ਉਸਦੀ ਫ਼ਿਕਰ ਹੋ ਰਹੀ ਸੀ ਉਹਨੂੰ। ਘਰ ਜਾ ਕੇ ਰਹਿਮਤ ਜਸਮੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਤਾਂ ਉਹ ਕਹਿੰਦੀ ਆ ਕਿ ਆਪਣੀ ਮੰਜੀ ਥੱਲੇ ਸੋਟਾ ਫੇਰ ਕੇ ਵੇਖ, ਫਿਰ ਮੈਨੂੰ ਕਹਿਣਾ। ਰਹਿਮਤ ਦਾ ਦਿਲ ਟੁੱਟ ਗਿਆ। ਉਹ ਕਾਫ਼ੀ ਪਰੇਸ਼ਾਨ ਹੋਈ ਜਸਮੀਤ ਦੇ ਇਸ ਵਤੀਰੇ ਤੋਂ। ਫਿਰ ਉਸਨੇ ਖੁਦ ਨੂੰ ਸੰਭਾਲ ਦੁਬਾਰਾ ਕੋਸ਼ਿਸ਼ ਕੀਤੀ। "ਦੇਖ ਜਸਮੀਤ, ਤੂੰ ਅਜੇ ਨਾਦਾਨ ਏਂ, ਮੇਰੀ ਛੋਟੀ ਭੈਣ ਐਂ, ਮੇਰੀ ਨਜ਼ਰ ਵਿੱਚ ਪਿਆਰ ਕਰਨਾ ਬੁਰੀ ਗੱਲ ਨਹੀਂ, ਪਰ ਸਾਹਮਣੇ ਵਾਲਾ ਇਨਸਾਨ ਕਿਵੇਂ ਦਾ ਏ, ਇਹ ਜਾਣਨਾ ਬਹੁਤ ਜ਼ਰੂਰੀ ਹੁੰਦਾ ਏ। ਦੋਵੇਂ ਇੱਕ ਦੂਜੇ ਬਾਰੇ ਚੰਗੀ ਸੋਚ ਰੱਖਦੇ ਹੋਣੇ ਚਾਹੀਦੇ ਆ।"
ਜਸਮੀਤ: ਦੀਦੀ, ਤੁਸੀਂ ਬੱਸ ਕਰੋ, ਲੈਕਚਰ ਸੁਣਨ ਦਾ ਉੱਕਾ ਮਨ ਨਹੀਂ ਮੇਰਾ। ਇਹ ਕਹਿ ਕੇ ਉਹ ਚਲੀ ਜਾਂਦੀ ਆ ਕਮਰੇ ਤੋਂ ਬਾਹਰ। ਜਸਮੀਤ ਦੂਜੇ ਦਿਨ ਆਪਣੇ ਤੇ ਰਹਿਮਤ ਵਿੱਚ ਹੋਈ ਤਕਰਾਰ ਨੂੰ ਵੀ ਤਾਰੀ ਨੂੰ ਦੱਸ ਦਿੰਦੀ ਆ। ਤਾਰੀ ਫਿਰ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦਾ, "ਕੀ ਮੈਂ ਬੁਰਾ ਲੜਕਾ ਹਾਂ ਜਸਮੀਤ, ਦੱਸ?" ਜਸਮੀਤ: "ਨਾ, ਬਿਲਕੁਲ ਨੀ।" ਉਹ ਉਸਦੀ ਗੱਲ੍ਹ 'ਤੇ ਹੱਥ ਫੇਰਦੇ ਹੋਏ ਕਹਿੰਦੀ ਆ। ਤਾਰੀ ਖੁਸ਼ ਸੀ, ਉਸਦੀ ਚਾਲ ਕਾਮਯਾਬ ਹੁੰਦੀ ਨਜ਼ਰ ਆ ਰਹੀ ਸੀ। ਉਸਨੇ ਕਿਹਾ, "ਕੀ ਤੂੰ ਭਰੋਸਾ ਕਰਦੀ ਆਂ ਮੇਰੇ 'ਤੇ?" ਤਾਂ ਉਸਨੇ ਕਿਹਾ, "ਬਿਲਕੁਲ।" "ਤਾਂ ਫਿਰ ਅੱਧੇ ਦਿਨ ਦੀ ਛੁੱਟੀ ਕਰ ਲਈਂ, ਕੱਲ੍ਹ ਨੂੰ ਤੈਨੂੰ ਲੌਂਗ ਡਰਾਈਵ 'ਤੇ ਲੈ ਕੇ ਜਾਣਾ, ਛੁੱਟੀ ਤੋਂ ਪਹਿਲਾਂ ਆ ਜਾਵਾਂਗੇ।" ਜਸਮੀਤ ਪਹਿਲਾਂ ਮਨ੍ਹਾ ਕਰਨ ਦੀ ਸੋਚਦੀ ਆ, ਫਿਰ ਉਹ ਸੋਚਦੀ ਆ, ਕੋਈ ਨਾ, ਇੱਕ ਜਾਂ ਦੋ ਘੰਟੇ ਬਾਅਦ ਆ ਜਾਣਾ ਹੈ, ਕਿਸੇ ਨੂੰ ਪਤਾ ਨਹੀਂ ਲੱਗਦਾ, ਵੈਸੇ ਵੀ ਕੱਲ੍ਹ ਰਹਿਮਤ ਨੇ ਛੁੱਟੀ ਲਈ ਆ ਸਕੂਲ ਤੋਂ। ਦੂਜੇ ਦਿਨ ਰਹਿਮਤ ਤੋਂ ਅੱਖ ਬਚਾ ਕੇ ਜਸਮੀਤ ਉਸਦੀ ਗੁੱਲਕ ਵਿੱਚੋਂ ਪੈਸੇ ਕੱਢ ਕੇ ਆਪਣੇ ਵਾਲੇ ਵੀ ਇਕੱਠੇ ਕਰਕੇ ਇੱਕ ਪਾਸੇ ਸਕੂਲ ਬੈਗ ਵਿੱਚ ਪਾ ਲਏ। ਉਸਨੇ ਇੱਕ ਡਰੈਸ ਵੀ ਚੁੱਕ ਲਈ। ਫਿਰ ਜਦੋਂ ਉਹ ਸਕੂਲ ਪੁੱਜੀ, ਉਸਨੇ ਅੱਧੀ ਛੁੱਟੀ ਵੇਲੇ ਲੀਵ ਲਿਖ ਕੇ ਦੇ ਦਿੱਤੀ ਤੇ ਕੱਪੜੇ ਬਦਲ ਕੇ ਤਾਰੀ ਨਾਲ ਕਾਰ ਵਿੱਚ ਬੈਠ ਗਈ। ਤਾਰੀ ਖੁਸ਼ ਸੀ ਹੱਦ ਤੋਂ ਵੱਧ। ਰਸਤੇ ਵਿੱਚ ਇੱਕ ਸੁੰਨ-ਮਸਾਨ ਜਿਹੀ ਜਗ੍ਹਾ ਵੇਖ ਕੇ ਉਸਨੇ ਕਾਰ ਰੋਕ ਲਈ ਤੇ ਫਿਰ ਆਪਣੇ ਅਸਲੀ ਰੂਪ ਵਿੱਚ ਆ ਗਿਆ। ਉਸਨੇ ਜਸਮੀਤ ਨੂੰ ਕਿਹਾ, "ਕਾਰ ਤੋਂ ਬਾਹਰ ਆ, ਥੋੜ੍ਹੀ ਦੇਰ ਹਵਾ ਲੈਂਦੇ ਆਂ।" ਜਸਮੀਤ ਬਾਹਰ ਆਈ ਤਾਂ ਉਸਨੂੰ ਠੀਕ ਜਿਹਾ ਨਹੀਂ ਸੀ ਲੱਗ ਰਿਹਾ। ਉਸਨੇ ਆਲੇ-ਦੁਆਲੇ ਵੇਖਿਆ ਤਾਂ ਡਰ ਜਿਹਾ ਗਈ। ਉਸਨੇ ਕਿਹਾ, "ਆਪਾਂ ਨੂੰ ਵਾਪਸ ਜਾਣਾ ਚਾਹੀਦਾ, ਆਓ ਚੱਲਦੇ ਆਂ।" ਤਾਰੀ ਨੇ ਹੱਸਦੇ ਹੋਏ ਕਿਹਾ, "ਐਨੀ ਕਾਹਦੀ ਕਾਹਲੀ ਆ?" ਫਿਰ ਉਸਨੇ ਉਸਦਾ ਹੱਥ ਫੜ ਕੇ ਉਸਨੂੰ ਆਪਣੇ ਵੱਲ ਖਿੱਚ ਲਿਆ। ਉਸਦੀਆਂ ਅੱਖਾਂ ਵਿੱਚ ਜਸਮੀਤ ਨੂੰ ਇੱਕ ਭੇੜੀਆ ਨਜ਼ਰ ਆ ਰਿਹਾ ਸੀ, ਜੋ ਕਿ ਇੱਕ ਮਾਸੂਮ ਲੇਲੇ ਦਾ ਸ਼ਿਕਾਰ ਕਰਨਾ ਚਾਹੁੰਦਾ ਸੀ। ਉਹ ਲੇਲਾ ਜਸਮੀਤ ਖੁਦ ਸੀ। ਜਸਮੀਤ ਨੇ ਉਸ ਤੋਂ ਹੱਥ ਛੁਡਾਇਆ ਮਸਾਂ ਹੀ, ਤਾਂ ਫਿਰ ਜਸਮੀਤ ਦੀ ਚੁੰਨੀ ਖਿੱਚ ਕੇ ਉਸਨੇ ਪਰ੍ਹੇ ਸੁੱਟ ਦਿੱਤੀ। ਜਸਮੀਤ ਹੁਣ ਹੱਦ ਤੋਂ ਵੱਧ ਘਬਰਾ ਗਈ ਸੀ। ਉਸਨੂੰ ਆਪਣੀ ਭੈਣ ਦੀ ਗੱਲ ਚੇਤੇ ਆ ਰਹੀ ਸੀ। ਇੰਨੇ ਨੂੰ ਇੱਕਦਮ ਪਿੱਛੇ ਤੋਂ ਤਾਰੀ ਦੇ ਧੱਕਾ ਵੱਜਿਆ ਤੇ ਜਸਮੀਤ ਫਟਾਫਟ ਤਾਰੀ ਤੋਂ ਦੂਰ ਹੋ ਕੇ ਕਾਰ ਕੋਲ ਖਲੋ ਗਈ। ਤਾਰੀ ਨੇ ਮੁੜ ਕੇ ਵੇਖਿਆ ਤਾਂ ਨਵਤੇਜ ਸੀ। ਉਸਨੇ ਫਿਰ ਉਸਦੇ ਕੰਨ ਕੋਲ ਜ਼ੋਰ ਦੀ ਥੱਪੜ ਮਾਰਿਆ ਤੇ ਉਸਦੇ ਕੰਨ ਤੋਂ ਸਾਂ-ਸਾਂ ਦੀ ਆਵਾਜ਼ ਆਉਣ ਲੱਗ ਪਈ। ਨਵਤੇਜ ਪੂਰੇ ਜ਼ੋਰ ਨਾਲ ਬੋਲਿਆ, "ਤੇਰੀ ਇੰਨੀ ਹਿੰਮਤ ਕਿਵੇਂ ਹੋਈ ਰਹਿਮਤ ਦੀ ਭੈਣ ਨੂੰ ਨੁਕਸਾਨ ਪਹੁੰਚਾਉਣ ਦੀ?" ਤਾਰੀ ਨੂੰ ਲੱਗਿਆ ਜਿਵੇਂ ਉਸਦੇ ਕੰਨ ਦਾ ਪਰਦਾ ਪਾਟ ਗਿਆ ਹੋਵੇ। ਉਸਨੇ ਸੋਚਿਆ, ਜੇਕਰ ਉਸਨੇ ਜ਼ਿਆਦਾ ਤਿੰਨ-ਪੰਜ ਕਰਨ ਦੀ ਕੋਸ਼ਿਸ਼ ਕਰੀ ਤਾਂ ਨਵਤੇਜ ਨੇ ਉਸਦਾ ਕੁੱਟ ਕੇ ਹੋਰ ਬੁਰਾ ਹਾਲ ਕਰ ਦੇਣਾ ਤੇ ਫਿਰ ਸਾਰੇ ਸਕੂਲ ਵਿੱਚ ਉਸਦੀ ਖਿੱਲੀ ਉੱਡ ਜਾਣੀ ਆ। ਉਸਨੇ ਹੱਥ ਜੋੜ ਲਏ, "ਬਾਈ, ਬਾਈ ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਗਲਤੀ ਹੋ ਗਈ।"
ਫਿਰ ਉਸਨੇ ਚੁੰਨੀ ਚੁੱਕ ਕੇ ਜਸਮੀਤ ਨੂੰ ਫੜਾ ਦਿੱਤੀ ਤੇ ਕਿਹਾ, "ਮੈਨੂੰ ਮਾਫ਼ ਕਰ ਦੇ। ਮੈਂ ਪਾਪੀ, ਮੈਂ ਕੁੱਤਾ, ਮੈਂ ਕਮੀਨਾ" ਆਦਿ ਖ਼ੁਦ ਨੂੰ ਭੰਡਦਾ ਹੋਇਆ ਉਹ ਬੱਸ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ। "ਤਾਰੀ, ਪਿੱਛੇ ਹਟ ਜਾ ਮੇਰੇ ਤੋਂ।" ਜਸਮੀਤ ਕੰਬਦੀ ਆਵਾਜ਼ ਵਿੱਚ ਕਿਹਾ। ਨਵਤੇਜ ਫਟਾਫਟ ਚੁੰਨੀ ਤਾਰੀ ਤੋਂ ਫੜ ਜਸਮੀਤ ਦੇ ਸਿਰ 'ਤੇ ਰੱਖ ਦਿੱਤੀ ਤੇ ਉਸਨੂੰ ਭਰੋਸਾ ਦਿਵਾਇਆ ਕਿ ਹੁਣ ਮੈਂ ਹੈਗਾ ਗਾ, ਬਿਲਕੁਲ ਵੀ ਡਰ ਨਾ। ਮੈਂ ਸਾਏ ਦੀ ਤਰ੍ਹਾਂ ਅੱਜ ਤੁਹਾਡਾ ਪਿੱਛਾ ਕਰ ਰਿਹਾ ਸੀ। ਮੈਨੂੰ ਪਤਾ ਸੀ ਇਸਦੀ ਔਕਾਤ ਦਾ। ਇਹ ਤਾਂ ਹੈ ਹੀ ਗ਼ਲਤ ਪਰ ਤੂੰ ਤੇ ਜਸਮੀਤ ਆਪਣੇ ਮਾਪਿਆਂ ਨੂੰ ਪਿਆਰ ਕਰਦੀ ਏਂ ਨਾ? ਰਹਿਮਤ ਤੇਰੀ ਵੱਡੀ ਭੈਣ ਹੀ ਨਹੀਂ ਸਗੋਂ ਤੇਰੀ ਮਾਰਗਦਰਸ਼ਕ ਵੀ ਏ। ਹਰ ਵਾਰ ਤੈਨੂੰ ਰਾਹ ਦਿਖਾਉਂਦੀ ਸੀ। ਪਰ ਉਸਦਾ ਦਿਲ ਦੁਖਾ ਕੇ ਤੈਨੂੰ ਕਿਉਂ ਚੰਗਾ ਲੱਗਦਾ ਸੀ? ਉਹ ਤੇ ਬੱਚੀ ਤੇਰਾ ਭਲਾ ਹੀ ਸੋਚਦੀ ਆ। ਮੈਨੂੰ ਪਤਾ ਕੱਲ੍ਹ ਉਸਨੇ ਕਿੰਨੀ ਵਾਰ ਕਿਹਾ ਕਿ ਜਸਮੀਤ ਦੀ ਜ਼ਿੰਮੇਵਾਰੀ ਤੋਂ ਬਾਅਦ ਮੈਂ ਤੇਰੀ ਹੋਵਾਂਗੀ। ਉਸਨੂੰ ਖ਼ੁਦ ਨਾਲੋਂ ਤੇਰੀ ਜ਼ਿਆਦਾ ਟੈਨਸ਼ਨ ਰਹਿੰਦੀ ਸੀ। ਉਸਨੂੰ ਛੁੱਟੀ ਲੈਣੀ ਪਈ ਨਾ, ਉਹਨੂੰ ਤੇ ਤਾਰੀ ਨੇ ਇਸ ਚੀਜ਼ ਦਾ ਮੌਕਾ ਮਿਲ ਗਿਆ। ਰੱਬ ਦਾ ਸ਼ੁਕਰ ਏ, ਬਚਾਅ ਹੋ ਗਿਆ।" ਜਸਮੀਤ ਰੋਣ ਲੱਗੀ ਫੁੱਟ-ਫੁੱਟ ਕੇ ਤੇ ਨਵਤੇਜ ਨੇ ਉਸਨੂੰ ਫੜ ਕੇ ਆਪਣੇ ਕਲਾਵੇ ਵਿੱਚ ਲਿਆ, "ਬੱਸ ਨਿੱਕੀਏ, ਚੁੱਪ ਹੋ ਜਾ। ਮੈਨੂੰ ਪਤਾ। ਹੁਣ ਤੂੰ ਪਛਤਾਵੇ ਦੇ ਹੰਝੂ ਨਾ ਵਹਾ। ਆਪਣੀ ਭੈਣ ਤੋਂ ਮਾਫ਼ੀ ਮੰਗ ਲਵੀਂ ਬੱਸ।" ਫਿਰ ਨਵਤੇਜ ਜਸਮੀਤ ਨੂੰ ਆਪਣੇ ਨਾਲ ਲਿਜਾ ਕੇ ਰਸਤੇ ਤੋਂ ਉਸਦਾ ਸਾਈਕਲ ਚੁੱਕ ਕੇ ਦਿੰਦਾ ਤੇ ਉਸਨੂੰ ਆਖਦਾ, "ਨਾਲ ਜਾਵੀਂ ਹੁਣ ਘਰ ਨੂੰ।" ਅਜੇ ਛੁੱਟੀ ਹੋਣੀ ਸੀ ਸਕੂਲ ਤੋਂ ਤਾਂ ਜਸਮੀਤ ਆਮ ਵਾਂਗ ਘਰ ਪੁੱਜ ਗਈ ਤੇ ਪਤਾ ਨਹੀਂ ਲੱਗਿਆ ਘਰੇ ਵੀ। ਪਰ ਜਦੋਂ ਜਸਮੀਤ ਘਰ ਪੁੱਜ ਕੇ ਰਹਿਮਤ ਨੂੰ ਮਿਲੀ ਤਾਂ ਉਸਨੇ ਰਹਿਮਤ ਨੂੰ ਘੁੱਟ ਕੇ ਜੱਫੀ ਪਾਈ ਤੇ ਰੋਣ ਲੱਗ ਪਈ। ਰਹਿਮਤ ਡਰ ਗਈ ਕਿ ਕੀ ਹੋਇਆ? "ਜਸਮੀਤ?" ਉਸਨੇ ਪੁੱਛਿਆ, "ਜਲਦੀ ਦੱਸ, ਮੇਰਾ ਕਾਲਜਾ ਨਿਕਲ ਜਾ ਰਿਹਾ, ਤੂੰ ਠੀਕ ਏਂ ਨਾ?" "ਜਸਮੀਤ, ਮੈਨੂੰ ਬਚਾ ਲਿਆ ਉਸ ਤਾਰੀ ਤੋਂ। ਨਵਤੇਜ ਨਾ ਹੁੰਦਾ ਤਾਂ ਅੱਜ।" ਜਸਮੀਤ ਤੋਂ ਅੱਗੇ ਬੋਲ ਨਾ ਹੋਇਆ, ਉਸਦੇ ਬੁੱਲ੍ਹ ਕੰਬ ਰਹੇ ਸਨ ਤੇ ਹੱਥ ਵੀ। ਬੱਸ ਇੰਨਾ ਹੀ ਕਿਹਾ, "ਮਾਫ਼ ਕਰ ਦੇ ਦੀਦੀ, ਜੇਕਰ ਹੋ ਸਕਿਆ ਤਾਂ।" ਰਹਿਮਤ ਉਸਦੀ ਡਰੀ ਹੋਈ ਤੇ ਸਹਿਮ ਵਾਲੀ ਹਾਲਤ ਨੂੰ ਵੇਖ ਕੇ ਕਿਹਾ, "ਤੂੰ ਮੇਰੀ ਨਿੱਕੀ ਭੈਣ ਏਂ, ਕੋਈ ਨਾ। ਬੱਸ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਭੁੱਲਿਆ ਨਹੀਂ ਕਹਿੰਦੇ। ਮੇਰੇ ਲਈ ਬੱਸ ਇੰਨਾ ਹੀ ਕਾਫ਼ੀ ਏ ਕਿ ਤੂੰ ਮੇਰੇ ਕੋਲ ਠੀਕ-ਠਾਕ ਏਂ। ਆਪਣੇ ਮਾਪਿਆਂ ਦੇ ਪਿਆਰ ਤੇ ਵਿਸ਼ਵਾਸ ਦਾ ਮਾਣ ਰੱਖਣਾ ਆਪਣਾ ਫ਼ਰਜ਼ ਆ। ਇਸ ਲਈ ਨਹੀਂ ਕਿ ਆਪਾਂ ਕੁੜੀਆਂ ਹਾਂ, ਬਲਕਿ ਇਸ ਲਈ ਕਿ ਉਹਨਾਂ ਸਾਡੇ ਲਈ ਉਹ ਸਭ ਕੀਤਾ ਜਿਹੜਾ ਉਹਨਾਂ ਦੇ ਹੱਥਾਂ ਵਿੱਚ ਵੀ ਨਹੀਂ ਸੀ। ਖ਼ੁਦ ਆਪਣੀ ਜ਼ਿੰਦਗੀ ਵਿੱਚ ਪਤਾ ਨਹੀਂ ਕਿੰਨੇ ਦੁੱਖ ਤਕਲੀਫ਼ ਸਹੇ, ਆਪਣੇ ਅਰਮਾਨ ਦਬਾ ਕੇ ਸਾਡੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ। ਅਸੀਂ ਉਹਨਾਂ ਦਾ ਮਾਣ ਹਾਂ। ਇਸ ਲਈ ਅੱਜ ਨਵਤੇਜ ਉਸ ਮਾਣ ਨੂੰ ਟੁੱਟਣ ਤੋਂ ਵੀ ਬਚਾ ਲਿਆ ਏ।
ਜਸਮੀਤ: ਸਹੀ ਵਿੱਚ ਦੀਦੀ, ਉਹ ਹੀ ਤੁਹਾਡੇ ਲਈ ਇੱਕ ਚੰਗਾ ਹਮਸਫ਼ਰ ਰਹੇਗਾ। ਇਹ ਸਭ ਕੁਝ ਉਜਾਗਰ ਨੇ ਸੁਣ ਲਿਆ ਸੀ। ਉਹਨਾਂ ਨੂੰ ਪਤਾ ਨਹੀਂ ਲੱਗਣਾ ਸੀ ਪਰ ਉਜਾਗਰ ਦਾ ਮੁੜਨ ਲੱਗਿਆਂ ਪੈਰ ਥੱਲੇ ਪਏ ਸਟੀਲ ਦੇ ਗਲਾਸ ਨਾਲ ਟਕਰਾ ਗਿਆ ਤੇ ਖੜਕਾ ਹੋ ਗਿਆ। ਉਹ ਦੋਨੋਂ ਆਪਣੇ ਪਾਪਾ ਵੱਲ ਬਿਟਰ-ਬਿਟਰ ਵੇਖ ਰਹੀਆਂ ਸਨ। ਗੁੰਮ ਜਿਹੀਆਂ ਹੋ ਗਈਆਂ ਸੀ ਜਸਮੀਤ ਤੇ ਰਹਿਮਤ। ਫਿਰ ਇੱਕਦਮ ਬੋਲੀਆਂ, "ਪਾਪਾ, ਪਾਪਾ ਤੁਸੀਂ ਕਦੋਂ ਆਏ?" ਉਜਾਗਰ: ਰਹਿਮਤ ਮੇਰੇ ਕੋਲ ਆ ਦੂਜੇ ਕਮਰੇ ਵਿੱਚ। ਰਹਿਮਤ: ਜੀ ਪਾਪਾ। ਉਜਾਗਰ: ਸੱਚੀਂ ਦੱਸਣਾ ਪੁੱਤ, ਜੋ ਵੀ ਮੈਂ ਪੁੱਛਦਾਂ। ਫਿਰ ਉਜਾਗਰ ਕਰਮਜੀਤ ਨੂੰ ਕੋਲ ਬਿਠਾ ਲਿਆ। ਰਹਿਮਤ ਤੇ ਉਜਾਗਰ ਨੇ ਨਵਤੇਜ ਬਾਰੇ ਜੋ ਵੀ ਸਵਾਲ ਕੀਤੇ ਰਹਿਮਤ ਨੇ ਦੱਸ ਦਿੱਤੇ ਤੇ ਫਿਰ ਰਹਿਮਤ ਨੇ ਕਿਹਾ, "ਪਾਪਾ ਪਤਾ ਜਦੋਂ ਮੈਂ ਨਿੱਕੀ ਸੀ ਤਾਂ ਸਭ ਤੋਂ ਪਹਿਲਾਂ ਤੁਸੀਂ ਸੀ ਤੇ ਫਿਰ ਜਵਾਨ ਹੋਈ ਤਾਂ ਦੂਜਾ ਨਵਤੇਜ ਆਇਆ ਮੇਰੀ ਜ਼ਿੰਦਗੀ ਵਿੱਚ, ਜਿਸਨੇ ਤੁਹਾਡੇ ਵਾਂਗ ਮੇਰਾ ਖਿਆਲ, ਫਿਕਰ ਤੇ ਸਾਥ ਦਿੱਤਾ ਹਰ ਵੇਲੇ। ਮੈਂ ਤੁਹਾਨੂੰ ਕੋਈ ਧੋਖਾ ਨਹੀਂ ਦਿੱਤਾ ਪਾਪਾ, ਮੈਂ ਬਿਲਕੁਲ ਜਿਵੇਂ ਸੀ ਤਿਵੇਂ ਹੀ ਹਾਂ। ਅਸੀਂ ਬਿਲਕੁਲ ਬਾਹਰ ਨਹੀਂ ਮਿਲੇ, ਤੁਹਾਡੀ ਇੱਜ਼ਤ ਆਬਰੂ ਦਾ ਪੂਰਾ ਖਿਆਲ ਰੱਖਿਆ ਅਸੀਂ। ਅਸੀਂ ਦੋਵੇਂ ਤੇ ਵਿਆਹ ਵੀ ਤੁਸੀਂ ਸਭ ਦੀ ਰਜ਼ਾਮੰਦੀ ਨਾਲ ਕਰਵਾਉਣਾ ਏ।" ਕਰਮਜੀਤ ਦੇ ਹੱਥ 'ਤੇ ਹੱਥ ਰੱਖਦੇ ਰਹਿਮਤ ਨੇ ਸਿਰ ਝੁਕਾ ਕੇ ਆਪਣੇ ਪਾਪਾ ਨੂੰ ਕਿਹਾ। ਉਜਾਗਰ: ਠੀਕ ਏ, ਮੈਂ ਕੱਲ੍ਹ ਨਵਤੇਜ ਦੇ ਘਰ ਜਾ ਕੇ ਵੇਖ ਕੇ ਆਉਣਾ, ਫਿਰ ਅੱਗੇ ਕੀ ਕਰਨਾ ਸਲਾਹ ਕਰਦੇ ਆਂ। ਪਰ ਤਦ ਤੱਕ ਸ਼ਾਂਤ ਰਹਿਣਾ, ਕੋਈ ਗੱਲ ਵੀ ਨਹੀਂ ਕਰਨੀ ਕਿਸੇ ਕੋਲ ਸਾਡੇ ਤੋਂ ਬਿਨਾਂ, ਗੱਲ ਬਣਦੀ ਵਿਗੜ ਸਕਦੀ ਆ। ਰਹਿਮਤ: ਪਾਪਾ ਤੁਸੀਂ ਮੇਰੇ ਨਾਲ ਗੁੱਸੇ ਤਾਂ ਨਹੀਂ? ਉਜਾਗਰ ਸਿਰ 'ਤੇ ਹੱਥ ਰੱਖਦੇ ਹੋਏ, ਤੂੰ ਵੱਡੀ ਹੋ ਗਈ ਏਂ, ਸਿਆਣੀ ਤਾਂ ਪਹਿਲਾਂ ਈ ਸੀ, ਹੁਣ ਹੋਰ ਹੋ ਗਈ ਐਂ। ਮੈਂ ਹਮੇਸ਼ਾ ਇਹੋ ਚਾਹੁੰਦਾ ਸੀ ਕਿ ਮੇਰੀ ਧੀ ਨੂੰ ਅਜਿਹਾ ਮੁੰਡਾ ਹੀ ਮਿਲੇ ਜਿਵੇਂ ਦਾ ਨਵਤੇਜ ਏ। ਬਾਕੀ ਮਿਲ ਕੇ ਹੋਰ ਵੀ ਤਸੱਲੀ ਕਰ ਲੈਂਦਾ ਹਾਂ। ਕੋਈ ਨਾ ਤੂੰ ਖਿਆਲ ਕਰਿਆ, ਇੰਨਾ ਸੋਚਿਆ ਆਪਣੇ ਮਾਪਿਆਂ ਦੇ ਬਾਰੇ ਤਾਂ ਸਾਡਾ ਜੋ ਫਰਜ਼ ਬਣਦਾ ਉਹ ਅਸੀਂ ਜ਼ਰੂਰ ਨਿਭਾਵਾਂਗੇ। ਰਹਿਮਤ ਆਪਣੇ ਪਾਪਾ ਦੇ ਹੱਥ ਚੁੰਮਦੀ ਏ ਤੇ ਫਿਰ ਜੱਫੀ ਪਾ ਲੈਂਦੀ ਆ ਤੇ ਫਿਰ ਆਖਦੀ ਆ, ਪਾਪਾ ਤੁਸੀਂ ਤੇ ਤੁਹਾਡੀ ਸੋਚ ਕਿੰਨੀ ਚੰਗੀ ਏ। ਰੱਬ ਕਰੇ ਹਰੇਕ ਧੀ ਨੂੰ ਤੁਹਾਡੇ ਜਿਹਾ ਪਿਓ ਮਿਲੇ। ਫਿਰ ਕਰਮਜੀਤ ਤੇ ਉਜਾਗਰ ਦੋਵੇਂ ਇਕੱਠੇ ਬੋਲ ਪਏ, ਧੀ ਹੋਵੇ ਤਾਂ ਤੇਰੇ ਜਿਹੀ। ਭਰਪੂਰ ਆਪਣੇ ਛੋਟੇ ਭਰਾ ਬਾਰੇ ਪਤਾ ਸੀ ਕਿ ਜੇਕਰ ਉਸਨੂੰ ਕੁਝ ਵੀ ਭਿਣਕ ਪੈ ਗਈ ਤਾਂ ਉਹ ਕੰਮ ਖ਼ਰਾਬ ਕਰ ਦੇਵੇਗਾ। ਉਹ ਅਸਲ ਵਿੱਚ ਥੋੜ੍ਹਾ ਪਿਛਾਂਹ ਖਿੱਚੂ ਸੋਚ ਵਾਲਾ ਹੀ ਸੀ। ਭੂਰੀ ਬਾਰੇ ਲਏ ਫੈਸਲੇ ਤੋਂ ਉਸਨੂੰ ਅੰਦਾਜ਼ਾ ਲੱਗ ਗਿਆ ਸੀ। ਪਰ ਮਾੜੀ ਕਿਸਮਤ ਕਿਹੜਾ ਖਹਿੜਾ ਛੱਡਦੀ ਆ ਜਦੋਂ ਬੁਰਾ ਕਰਨ 'ਤੇ ਆ ਜਾਵੇ। ਬੱਸ ਤਾਰੀ ਅਜੇ ਵੀ ਚੁੱਪ ਨਹੀਂ ਬੈਠਿਆ। ਉਸਨੂੰ ਲੈਂਡਲਾਈਨ ਦਾ ਨੰਬਰ ਪਤਾ ਸੀ ਤਾਂ ਉਸਨੇ ਐਸ ਟੀ ਡੀ ਤੋਂ ਕਾਲ ਕਰਤੀ ਕਿ ਤੁਹਾਡੀ ਵੱਡੀ ਕੁੜੀ ਤੁਹਾਡੀਆਂ ਅੱਖਾਂ ਵਿੱਚ ਘੱਟਾ ਝੋਕ ਰਹੀ ਆ, ਜਿਸਨੂੰ ਵੇਖ ਛੋਟੀ ਵੀ ਨਕਸ਼ੇ ਕਦਮ 'ਤੇ ਏ।
ਫ਼ੋਨ ਚੁੱਕਿਆ ਵੀ ਰਹਿਮਤ ਦੇ ਦਾਦਾ ਜੀ ਨੇ। ਬੱਸ ਜਿਹੜੀ ਗੱਲ ਦਾ ਡਰ ਸੀ ਉਹੋ ਹੋਇਆ। ਰਹਿਮਤ ਨੂੰ ਇੱਕ ਕਮਰੇ ਵਿੱਚ ਲਿਜਾ ਕੇ ਪੁੱਛਿਆ ਗਿਆ ਭਰਪੂਰ ਤੇ ਉਸਦੀ ਦਾਦੀ ਤੇ ਦਾਦਾ ਜੀ ਰਾਹੀਂ। ਕਮਰਾ ਬੰਦ ਕਰ ਲਿਆ ਗਿਆ। ਅੰਦਰੋਂ ਉੱਚੀ ਬੋਲਣ ਤੇ ਮਾਰ-ਕੁਟਾਈ ਦੀਆਂ ਆਵਾਜ਼ਾਂ ਆ ਰਹੀਆਂ ਸਨ। ਫਿਰ ਸਾਰੇ ਬਾਹਰ ਆਏ ਤੇ ਸਭ ਦੀਆਂ ਅੱਖਾਂ ਵਿੱਚ ਖ਼ੂਨ ਉਤਰਿਆ ਹੋਇਆ ਸੀ। ਕਰਮਜੀਤ ਤੇ ਬਲਜੀਤ ਬਾਹਰ ਰੋ ਰਹੀਆਂ ਸਨ। ਉਹ ਭੱਜ ਕੇ ਅੰਦਰ ਗਈਆਂ ਤਾਂ ਰਹਿਮਤ ਦੇ ਵਾਲ ਖੁੱਲ੍ਹੇ ਸਨ, ਨੱਕ ਤੋਂ ਖ਼ੂਨ ਨਿਕਲ ਰਿਹਾ ਸੀ ਤੇ ਹੋਰ ਵੀ ਬਹੁਤ ਜਗ੍ਹਾ ਸ਼ਾਇਦ ਗੁੱਝੇ ਨਿਸ਼ਾਨ ਸਨ ਬੇਰਹਿਮੀ ਦੇ। ਰਹਿਮਤ ਬਿਲਕੁਲ ਚੁੱਪ ਹੋ ਗਈ ਸੀ। ਉਹ ਬਿਲਕੁਲ ਲਾਸ਼ ਵਾਂਗ ਗਿਰੀ ਪਈ ਸੀ ਧਰਤੀ 'ਤੇ। ਕਰਮਜੀਤ ਨੇ ਉਸਦਾ ਸਿਰ ਗੋਦ ਵਿੱਚ ਲਿਆ ਤੇ ਮੂੰਹ ਆਪਣੀ ਚੁੰਨੀ ਨਾਲ ਸਾਫ਼ ਕੀਤਾ। ਬਲਜੀਤ ਫਟਾਫਟ ਪਾਣੀ ਲੈਣ ਦੌੜੀ। ਜਸਮੀਤ ਕੰਬ ਰਹੀ ਸੀ। ਉਸਨੂੰ ਡਰ ਸਤਾ ਰਿਹਾ ਸੀ ਕਿ ਉਸਨੂੰ ਵੀ ਭਰਪੂਰ ਮਾਰੇਗਾ, ਪਰ ਭਰਪੂਰ ਨੇ ਉਸਨੂੰ ਨਹੀਂ ਮਾਰਿਆ। ਕਹਿ ਦਿੱਤਾ ਸੀ ਕਿ ਤੂੰ ਛੋਟੀ ਆਂ, ਪਹਿਲੀ ਤੇ ਆਖ਼ਰੀ ਵਾਰ ਛੱਡ ਰਿਹਾਂ। ਜਸਮੀਤ ਡਰਦੇ ਹੋਏ ਹੱਥ ਜੋੜ ਕੇ, ਜਿਵੇਂ ਤੁਸੀਂ ਆਖੋ ਚਾਚਾ ਜੀ, ਪਰ ਦੀਦੀ ਬੇਕਸੂਰ ਸੀ। ਭਰਪੂਰ ਬਿਲਕੁਲ ਚੁੱਪ। ਇੱਥੇ ਹੀ, ਨਹੀਂ ਤਾਂ ਉਸ 'ਤੇ ਹੱਥ ਚੁੱਕ ਕੇ। ਜਸਮੀਤ ਮੂੰਹ ਪਰ੍ਹੇ ਨੂੰ ਕਰਦੀ ਹੈ ਤੇ ਆਪਣੇ ਬਚਾਅ ਲਈ ਬਲਜੀਤ ਉਸਦਾ ਹੱਥ ਫੜ ਲੈਂਦੀ ਹੈ। ਉਹ ਧੱਕਾ ਮਾਰਦਾ ਬਲਜੀਤ ਨੂੰ ਤੇ ਚਲਿਆ ਜਾਂਦਾ। ਜਸਮੀਤ ਬਲਜੀਤ ਨੂੰ ਖੜ੍ਹੀ ਕਰਦੀ ਆ ਤੇ ਉਸਦੇ ਲੱਕ ਦੁਆਲੇ ਬਾਹਵਾਂ ਲਪੇਟ ਕੇ ਰੋਣ ਲੱਗ ਜਾਂਦੀ ਆ। ਸ਼ਾਮ ਨੂੰ ਉਜਾਗਰ ਘਰ ਆਉਂਦਾ ਤਾਂ ਦੱਸਦਾ ਕਰਮਜੀਤ ਨੂੰ ਕਿ ਉਹ ਮਿਲ ਕੇ ਆਇਆ ਨਵਤੇਜ ਨੂੰ। ਉਸਦਾ ਘਰ-ਬਾਰ ਤੇ ਪੈਲੀ ਚਾਰ ਏਕੜ ਏ ਤਾਂ ਕਰਮਜੀਤ ਦੀ ਭੁੱਬ ਨਿਕਲ ਗਈ। ਉਸਨੇ ਉਜਾਗਰ ਦੇ ਗਲ ਲੱਗ ਕੇ ਉਹ ਗੱਲ ਦੱਸੀ ਅਤੇ ਖੂਬ ਰੋਈ ਹਟਕੋਰੇ ਲੈ-ਲੈ ਕੇ। ਉਜਾਗਰ ਫਟਾਫਟ ਰਹਿਮਤ ਦੇ ਕਮਰੇ ਵਿੱਚ ਗਿਆ। ਉਸਦੀ ਹਾਲਤ ਵੇਖੀ, ਉਹ ਖ਼ੂਨ ਦੇ ਹੰਝੂ ਜਜ਼ਬ ਕਰ ਲਏ। ਮੁੜ ਆਪਣੇ ਮਾਪਿਆਂ ਕੋਲ ਗਿਆ ਤਾਂ ਉਸਨੂੰ ਪਤਾ ਲੱਗਾ ਕਿ ਮੇਜਰ ਨੂੰ ਸੱਦਿਆ ਗਿਆ ਸੀ। ਉਹ ਵੀ ਨਾਲ ਹੀ ਬੈਠਾ ਸੀ। ਮੇਜਰ: ਬਾਈ ਮੈਂ ਪਤਾ ਕਰਿਆ ਕਿ ਉਹ ਮੁੰਡਾ ਆਪਣੀ ਜਾਤ ਦਾ, ਪਰ ਜ਼ਮੀਨ ਥੋੜ੍ਹੀ ਆ, ਘਰ-ਬਾਰ ਵੀ ਠੀਕ-ਠਾਕ ਆ। ਮੁੰਡਾ ਇਕਲੌਤਾ ਆਪਣੇ ਮਾਂ-ਬਾਪ ਦਾ ਤੇ ਇੱਕ ਛੋਟੀ ਭੈਣ ਏ। ਨਾਜ਼ਰ ਸਿੰਘ: ਰਹਿਮਤ ਘਰ ਵਿੱਚ ਸਭ ਤੋਂ ਵੱਡੀ ਆ, ਜੇਕਰ ਇਹ ਵਿਆਹ ਕਰੇਗੀ ਆਪਣੀ ਮਰਜ਼ੀ ਨਾਲ ਤਾਂ ਬਾਕੀ ਵੀ ਹੋ ਗਈਆਂ। ਤੇ ਅਸੀਂ ਇਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਇਸਨੂੰ ਉੱਥੇ ਹੀ ਵਿਆਹ ਕਰਨਾ ਪੈਣਾ ਜਿੱਥੇ ਅਸੀਂ ਕਹਾਂਗੇ। ਇਹ ਕੌਣ ਹੁੰਦੀ ਆ ਆਪਣੀ ਜ਼ਿੰਦਗੀ ਦੇ ਫ਼ੈਸਲੇ ਖ਼ੁਦ ਕਰਨ ਵਾਲੀ? ਇਹ ਸਾਡਾ ਨੱਕ ਕਟਵਾਉਣਾ ਚਾਹੁੰਦੀ ਆ। ਬੱਸ ਬਥੇਰਾ ਪੜ੍ਹਾ ਦਿੱਤੀ, ਕੋਈ ਸਾਕ ਵੇਖ ਕਰਦੇ ਉਸਦੇ ਹੱਥ ਪੀਲੇ। ਜੇਕਰ ਨਾ ਮੰਨੀ ਤਾਂ ਫਿਰ ਦੂਜਾ ਰਸਤਾ ਵੀ ਹੈਗਾ। ਚੰਦ ਕੌਰ: ਕੋਈ ਨਾ ਮੈਂ ਗੱਲ ਕਰਦੀ ਆਂ, ਉਹ ਨੌਬਤ ਨੀ ਆਉਣੀ ਜਦੋਂ ਇਸਨੂੰ ਜਾਨ ਤੋਂ ਮਾਰਨਾ ਪਵੇ। ਨਾਜ਼ਰ ਮੇਜਰ ਨੂੰ: ਤੂੰ ਉਸ ਮੁੰਡੇ ਨੂੰ ਕੌਲ ਕਰ ਦੇਵੀਂ, ਰਹਿਮਤ ਦਾ ਖ਼ਿਆਲ ਦਿਮਾਗ ਤੋਂ ਕੱਢ ਦੇਵੇ। ਜੇਕਰ ਕੋਈ ਤਿੰਨ-ਪੰਜ ਕਰੇ ਤਾਂ ਧਰ ਵੀ ਦੇਈਂ। ਭਰਪੂਰ ਨੂੰ ਨਾਲ ਲੈ ਜਾਵੀਂ। ਫਿਰ ਵੀ ਨਾ ਮੰਨਿਆ ਤਾਂ ਜਾਨੋਂ ਮਾਰ ਦੇਵੀਂ ਭਾਵੇਂ ਨਹਿਰ ਵਿੱਚ ਸੁੱਟ ਦੇਣਾ, ਕਿਸੇ ਨੂੰ ਪਤਾ ਵੀ ਨਾ ਲੱਗੇ ਇਸ ਗੱਲ ਦਾ।
ਇਹ ਗੱਲ ਸਾਰੀ ਆਪਣੇ ਵਿੱਚ ਹੀ ਰਹੇਗੀ। ਬਾਕੀ ਉਜਾਗਰ ਨੂੰ ਮੈਂ ਕਹਿ ਦੇਵਾਂਗਾ, ਜੇ ਮੇਰੇ ਖ਼ਿਲਾਫ਼ ਜਾਣਾ ਤਾਂ ਮੈਂ ਉਸਨੂੰ ਜ਼ਮੀਨ ਤੋਂ ਬੇਦਖ਼ਲ ਕਰ ਦੇਣਾ। ਉਸਦੇ ਕਮਾਏ ਹੁਣ ਤੱਕ ਦੇ ਸਾਰੇ ਪੈਸੇ ਵੀ ਮੇਰੇ ਖਾਤੇ ਵਿੱਚ ਨੇ। ਉਸਨੂੰ ਮੈਂ ਇੱਕ ਫੁੱਟੀ ਕੌਡੀ ਨਹੀਂ ਦੇਣੀ ਜੇਕਰ ਉਹ ਮੇਰੇ ਵਿਰੁੱਧ ਹੋਇਆ। ਫਿਰ ਬੱਚੇ ਤੇ ਆਪਣੀ ਘਰਵਾਲੀ ਲੈ ਕੇ ਜਿੱਥੇ ਮਰਜ਼ੀ ਜਾਵੇ, ਪਰ ਇੱਥੇ ਨਹੀਂ ਰਹੇਗਾ। ਉਜਾਗਰ ਇਹ ਸਭ ਸੁਣ ਕੇ ਡਰ ਗਿਆ। ਉਹ ਹੈਰਾਨ ਸੀ ਕਿ ਕੋਈ ਇੰਨੀ ਜਲਦੀ ਕਿਵੇਂ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਲੈ ਸਕਦਾ ਤੇ ਇਹ ਹੱਕ ਕਿਵੇਂ ਮਿਲ ਗਿਆ ਉਹਨਾਂ ਸਭ ਨੂੰ। ਰਹਿਮਤ ਮੇਰਾ ਵੀ ਤਾਂ ਖੂਨ ਏ, ਮੇਰੇ ਤੋਂ ਬਿਲਕੁਲ ਵੀ ਨਹੀਂ ਕੁਝ ਪੁੱਛਿਆ ਗਿਆ। ਉਜਾਗਰ ਵਾਪਸ ਆ ਗਿਆ ਆਪਣੇ ਕਮਰੇ ਵਿੱਚ ਤੇ ਉਸਨੇ ਰਹਿਮਤ ਨੂੰ ਘੁੱਟ ਕੇ ਜੱਫੀ ਪਾਈ। ਫਿਰ ਉਸਨੂੰ ਕੁਝ ਕਿਹਾ ਉਸਦਾ ਮੂੰਹ ਆਪਣੇ ਦੋਵੇਂ ਹੱਥਾਂ ਵਿੱਚ ਫੜ ਕੇ ਤੇ ਇਹ ਵੀ ਕਿਹਾ, ਜੇਕਰ ਤੂੰ ਮੇਰਾ ਕਿਹਾ ਮੰਨੇਗੀ ਤਾਂ ਮੈਨੂੰ ਦੁੱਖ ਨਹੀਂ ਖੁਸ਼ੀ ਮਿਲੇਗੀ। ਤੈਨੂੰ ਅੱਜ ਕੀਮਤ ਅਦਾ ਕਰਨੀ ਪੈਣੀ ਆ ਮੇਰੀ ਬੱਚੀ, ਮੇਰੀ ਬੇਟੀ ਹੋਣ ਦੀ। ਰਹਿਮਤ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗੇ ਤੇ ਕੁਝ ਬੋਲ ਨਾ ਹੋਇਆ। ਦੂਜੇ ਦਿਨ ਤੜਕੇ, ਜਿਵੇਂ ਕਿ ਕਹਾਣੀ ਦੇ ਸ਼ੁਰੂ ਵਿੱਚ ਲਿਖਿਆ ਗਿਆ ਸੀ, ਰਹਿਮਤ ਚਲੀ ਗਈ ਸੀ ਤੇ ਕਰਮਜੀਤ ਰੋ ਰਹੀ ਸੀ। ਬਲਜੀਤ ਵੀ ਸੰਭਾਲ ਰਹੀ ਸੀ ਜਦੋਂ ਚੰਦ ਕੌਰ ਡਿੱਗਣ ਲੱਗੀ ਗਸ਼ ਖਾ ਕੇ। ਪਿੰਡ ਵਿੱਚ ਵੀ ਕੁਝ ਲੋਕਾਂ ਨੂੰ ਗੱਲ ਪਤਾ ਲੱਗ ਗਈ ਸੀ ਉਸਦੇ ਘਰ ਜਾਣ ਦੀ ਤੇ ਘੁਸਰ-ਮੁਸਰ ਹੋ ਰਹੀ ਸੀ ਤਾਂਹੀਓਂ ਸਵੇਰੇ ਹੀ। ਪਰ ਰਹਿਮਤ ਪਿੱਛੇ ਸਵਾਲ ਛੱਡ ਗਈ ਸੀ ਕਿ ਉਹ ਮਾਨਸਿਕ ਤੌਰ 'ਤੇ ਠੀਕ ਨਾ ਹੋਣ ਕਰਕੇ ਚਲੀ ਗਈ ਸੀ ਕਿਉਂਕਿ ਉਸਦੀ ਮਾਰ-ਕੁੱਟ ਕਰੀ ਗਈ ਸੀ, ਜਾਂ ਫਿਰ ਉਹ ਨਵਤੇਜ ਨਾਲ ਘਰ ਛੱਡ ਕੇ ਚਲੀ ਗਈ ਸੀ ਤੇ ਜਾਂ ਫਿਰ ਕੋਈ ਹੋਰ ਕਾਰਨ ਸੀ। ਪਰ ਅਜਿਹਾ ਕਿਉਂ ਕਰਿਆ? ਉਸਦੇ ਇਸ ਕਦਮ ਚੁੱਕਣ ਨਾਲ ਫਿਰ ਉਸਦੀ ਜ਼ਿੰਦਗੀ ਵਿੱਚ ਕੀ ਹੋਇਆ, ਇਹ ਸਭ ਅਗਲੇ ਸੀਜ਼ਨ ਦੇ ਵਿੱਚ ਲਿਖਿਆ ਜਾਵੇਗਾ। ਪਿਆਰੇ ਪਾਠਕੋ, ਫਿਲਹਾਲ ਇਹ ਸਟੋਰੀ ਇੱਥੇ ਹੀ ਖਤਮ ਹੋ ਰਹੀ ਆ। ਜ਼ਰੂਰੀ ਨਹੀਂ ਕਿ ਹਰੇਕ ਸਟੋਰੀ ਦਾ ਅੰਤ ਸੁਖਦ ਹੋਵੇ ਤੇ ਇਸ ਸਟੋਰੀ ਦਾ ਵੀ ਕੁਝ ਅਜਿਹਾ ਹੀ ਸੀ। ਇਸ ਸਟੋਰੀ ਨੂੰ ਲਿਖਿਆ ਹੈ ਲੇਖਕਾ ਗੁਰਦੀਪ ਕੌਰ ਮੰਗਟ ਜੀ ਨੇ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।